ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ। ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਨਾਨਕ ਕਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਓਏ ਜੀਵੰਦੇ ਵਿਛੜੈ ਕੋਈ ਮੋਇਆ ਨ ਜਾਈ ਛੋੜ। ਓਏ ਜੀਵੰਦੇ ਵਿਛੜੈ ਕੋਈ ਮੋਇਆ ਨ ਜਾਈ ਛੋੜ। ਹਲਤ ਪਲਤ ਦੇ ਰਾਖੇ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਰਗਾਹ ਸੱਚਖੰਡੀ ਸੰਗਤ ਅੰਦਰ ਮਹਾਪੁਰਖ ਤਤਵੇਤੀ ਬ੍ਰਹਮ ਗਿਆਨੀ ਸ੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ ਮਹਾਪੁਰਖਾਂ ਦੀ 82ਵੀਂ ਅਤੇ ਸ੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਜਸਵੰਤ ਸਿੰਘ ਜੀ ਤਿਨਾਂ ਦੀ ਵਰਸੀ ਨੂੰ ਮੁੱਖ ਰੱਖਦਿਆਂ ਹੋਇਆਂ, ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ, ਇਸ ਜੋੜ ਮੇਲੇ ਦੇ ਗੁਰਮਤਿ ਸਮਾਗਮਾਂ ਵਿੱਚ ਆਪ ਸਰਬੱਤ ਗੁਰੂ ਪਿਆਰੀਆਂ ਸੰਗਤਾਂ, ਗੁਰੂ ਕਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਕੇ ਲਾਹੇ ਲੈ ਰਹੇ ਹੋ। ਦਾਸ ਤੋਂ ਪਹਿਲਾਂ ਸ੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ ਆਪ ਸੰਗਤਾਂ ਦੇ ਸੰਬੋਧਨ ਹੋ ਰਹੇ ਸਨ। ਆਓ ਕੁਝ ਸਮਾਂ ਵਿਚਾਰ ਦੀ ਸਾਂਝ ਪਾਉਣੀ ਹੈ। ਵਿਚਾਰ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨੋ, ਸਾਰੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਪੁਰਖ ਬਚਨ ਕਰ ਰਹੇ ਸੀ, ਜਦੋਂ ਅਸੀਂ ਕਿਤੇ ਸਮਾਗਮ ਤੇ ਬੋਲਣਾ ਹੁੰਦਾ ਹੈ ਤਾਂ ਕਥਾਵਾਚਕ ਜਾਂ ਗਿਆਨੀ ਸਿੰਘ ਪਹਿਲੋਂ ਮਨ 'ਚ ਟੌਪਿਕ ਵਿਚਾਰਦਾ ਵੀ ਕਿਹੜੇ ਟੌਪਿਕ ਤੇ ਸੰਗਤ ਵਿੱਚ ਸੰਬੋਧਨ ਹੋਣਾ ਹੈ।
ਪਰ ਇੱਕ ਕਥਾ ਦਾ ਅਸੂਲ ਹੈ ਕਿ ਸਟੇਜ ਤੇ ਜੋ ਵਿਚਾਰ ਚੱਲ ਰਹੀ ਹੈ, ਉਸੇ ਨੂੰ ਅੱਗੇ ਵਧਾਇਆ ਜਾਵੇ। ਜਦੋਂ ਕੋਈ ਕਥਾ ਪੜ੍ਹਦਾ ਹੈ, ਕਥਾ ਸਿੱਖਦਾ ਹੈ, ਉਸ ਵੇਲੇ ਸਿਖਾਇਆ ਜਾਂਦਾ ਤਿੰਨ ਅਸੂਲਾਂ ਨੂੰ: ਜਥਾ, ਕਥਾ, ਤਥਾ। ਜਥਾ ਜਿੱਥੇ, ਜਿਸ ਇਤਿਹਾਸਕ ਸਥਾਨ ਤੇ ਬੈਠੇ ਹੋ, ਜਿਵੇਂ ਹੁਣ ਦਾਸ ਤਖਤ ਸ੍ਰੀ ਦਮਦਮਾ ਸਾਹਿਬ 10 ਤੋਂ 11 ਹਾਜ਼ਰੀ ਸੀ ਕਥਾ ਦੀ। ਅੱਜ ਸੰਪੂਰਨਤਾ ਦਿਵਸ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਉੱਥੇ ਜੇ ਕਥਾ ਕੀਤੀ ਹੈ ਤਾਂ ਉਸ ਸੰਬੰਧ ਵਿੱਚ ਜਥਾ ਕਥਾ, ਜਿਹੜੀ ਕਥਾ ਚੱਲ ਰਹੀ ਹੈ ਉਹ ਪ੍ਰਸੰਗ ਨੂੰ ਅੱਗੇ ਵਧਾਉਣਾ। ਤਥਾ ਜੇ ਕੋਈ ਵਿਸ਼ੇਸ਼ ਵਿਚਾਰ ਜਿਵੇਂ ਮਹਾਂਪੁਰਖ ਕਹਿ ਰਹੇ ਸੀ, ਉਹਦੀ ਲੜੀ ਜੋੜਨੀ। ਜੇ ਮਹਾਂਪੁਰਖ ਕਲਯੁਗ ਦਾ ਜ਼ਿਕਰ ਕਰ ਰਹੇ ਸਨ, ਸੰਸਾਰ ਦੇ ਵਿੱਚ ਨਾਸਤਿਕਤਾ, ਤਰਕ ਬੁੱਧੀ ਦਾ ਜ਼ਿਕਰ ਹੋ ਰਿਹਾ ਸੀ, ਮਰਜ਼ਾਦਾ ਦੀ ਗੱਲ ਹੋ ਰਹੀ ਸੀ ਕਿ ਮਰਜ਼ਾਦਾ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਹੈ। ਜਦੋਂ ਅਰਦਾਸ ਹੁੰਦੀ ਹੈ, ਅਰਦਾਸ ਵਿੱਚ ਆਪਾਂ ਬੇਨਤੀ ਕਰਦੇ ਹਾਂ, ਦਸਾਂ ਪਾਤਸ਼ਾਹੀਆਂ ਦਾ ਪ੍ਰਤੱਖ ਸਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਉੱਥੇ ਆਪਾਂ ਧਿਆਨ ਧਰਦੇ ਹਾਂ ਪਾਠ ਦੀਦਾਰ ਦਾ। ਪਹਿਲੋਂ ਧਿਆਨ ਧਰਦੇ ਹਾਂ ਪਾਠ ਦਾ, ਫਿਰ ਦੀਦਾਰ ਦਰਸ਼ਨਾਂ ਦਾ। ਇਹ ਮਰਜ਼ਾਦਾ ਕਿਹਨੇ ਥਾਪੀ? ਜਿਵੇਂ ਬਾਬਾ ਲੱਖਾ ਸਿੰਘ ਜੀ ਬਚਨ ਕਰ ਰਹੇ ਸੀ ਕਿ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ। ਆਪਾਂ ਪਿਛਲੇ ਦਿਨੀ ਪਹਿਲਾ ਪ੍ਰਕਾਸ਼ ਪੁਰਬ ਮਨਾਇਆ। ਮਹਾਰਾਜ ਨੇ ਜਿਸ ਵੇਲੇ ਪਾਵਨ ਆਦਿ ਬੀੜ ਤਿਆਰ ਕਰ ਲਈ, ਉਸ ਵੇਲੇ ਸਤਿਗੁਰੂ ਜੀ ਨੇ ਵੇਖਿਆ ਕਿ ਇਹਦੀ ਸੇਵਾ ਕਿਹਨੂੰ ਦਿੱਤੀ ਜਾਵੇ, ਇਹ ਸਰੂਪ ਪ੍ਰਕਾਸ਼ ਕਿੱਥੇ ਹੋਵੇ। ਬਾਬਾ ਜੀ ਨੇ ਵਿਚਾਰ ਕੀਤੀ, ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਜਿਵੇਂ ਤੁਸਾਂ ਬਾਣੀ 'ਚ ਕਿਹਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। ਮਹਾਰਾਜ ਤੁਸਾਂ ਕਿਹਾ ਕਿ ਦੁਨੀਆ ਦੇ ਵਿੱਚ ਹਰਮੰਦਰ ਜੈਸਾ ਹੋਰ ਕੋਈ ਮੰਦਰ ਨਹੀਂ ਹੈ। ਇਸੇ ਤਰ੍ਹਾਂ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੈਸਾ ਹੋਰ ਕੋਈ ਗ੍ਰੰਥ ਨਹੀਂ ਹੈ। ਕਿਉਂਕਿ ਜਦੋਂ ਗੁਰਸਿੱਖੋ ਦੁਨੀਆ ਦੇ ਧਰਮ ਗ੍ਰੰਥ ਸਾਰੇ ਸਤਿਕਾਰਯੋਗ ਨੇ, ਕੋਈ ਧਰਮ ਗ੍ਰੰਥ ਦੁਨੀਆ ਦਾ ਪੜ੍ਹਦਾ ਹੈ ਤਾਂ ਉਹ ਰੱਬ ਦੀਆਂ ਗੱਲਾਂ ਸੁਣਾਉਂਦਾ ਹੈ, ਰੱਬ ਬਾਰੇ ਦੱਸਦਾ ਹੈ ਕਿ ਰੱਬ ਇਹੋ ਜਿਹਾ ਹੈ, ਰੱਬ ਦੀਆਂ ਗੱਲਾਂ ਬਾਤਾਂ ਪਾਉਂਦਾ ਹੈ। ਪਰ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦਾ ਹੈ ਤਾਂ ਸਿੱਧੀਆਂ ਰੱਬ ਨਾਲ ਗੱਲਾਂ ਹੁੰਦੀਆਂ। ਇੱਥੇ ਕੋਈ ਰੱਬ ਬਾਰੇ ਨਹੀਂ, ਰੱਬ ਨਾਲ ਗੱਲਾਂ।